ਬਾਈ ਮੰਗ ਲਿਆ ਜੀ ਇਹਦਾ।
ਸਾਡੇ ਬਾਈ।
ਹਾਂ। ਨਹੀਂ, 15,000 ਦੀ ਚੱਲਦੀ ਹੈ ਯਾਰ, ਜੇ ਦੇਣੀ ਆ ਤਾਂ ਨਾ 15,000 ਨਹੀਂ, 15,000 ਦੀ ਲੈ ਫੜ ਸਾਈ।
ਦੀ ਬੱਕਰੀ ਫੜ ਲੈ।
ਬੋਲੋ, ਕਿਹੜਾ ਫੜੂਗਾ?
20 ਦੀ ਫੜ ਲੈ।
ਹੈਂ?
ਹਾਂ, ਲਿਆਉਂਦੇ ਆ, ਮਾਲ ਤਾਂ ਮਿਲਦਾ ਨਹੀਂ ਕਿੱਧਰੋਂ।
ਉਹ ਮਿਲੀ ਜਾਂਦਾ, ਮਿਲਣ ਨੂੰ ਮੈਥੋਂ ਲੈ ਲਈ ਜਿੰਨਾ ਮਰਜ਼ੀ। ਆ ਜੀ ਮੇਰੇ ਕੋਲ ਕੱਲ ਨੂੰ।
ਤੂੰ ਵੀ ਫਿਰ ਕਹੇਂਗਾ ਹੀ।
ਮੈਂ ਆ ਜੀ ਮੇਰੇ ਕੋਲ, ਮੈਥੋਂ ਲੈ ਲਈ।
5000 ਦੀ ਤਾਂ ਆਹੀ ਪੱਠ ਹੈ, 10,000 ਰੁਪਇਆ ਦੀ ਪੱਠ ਹੈ।
ਉਹ ਇਹਦਾ ਕਿ ਮੇਮਣੀ ਦਾ ਕਰਕੇ ਇੱਥੇ ਮੁੱਲ ਲੱਗਦਾ।
ਇਹਦਾ ਮੁੱਲ ਲੈ ਦੇ।
ਮੇਮਣੀ ਦਾ ਕਰਕੇ ਮੁੱਲ ਲੱਗਦਾ ਤੇ ਨਹੀਂ ਫਿਰ ਇਹਦੇ ਤੇ ਅਗਲਾ ਕਹਿੰਦਾ ਯਾਰ ਮੈਂ ਤਾਂ
ਕਾਲੇ ਕੰਨੀ ਨੂੰ ਝਾਕ, ਇੱਧਰ ਨਾ ਝਾਕ।
ਇੱਧਰ ਨਾ ਨਹੀਂ ਫਿਰ ਤਾਂ ਯਾਰ ਬੋਲ।
ਤੂੰ ਯਾਰ ਸਹੀ ਰੇਟ ਲਾ ਦੇ।
ਹਾਂ, ਰੇਟ ਤਾਂ ਯਾਰ ਸਹੀ ਆ ਯਾਰ, ਹੁਣ ਤਾਂ ਕੋਈ ਘੱਟ ਦਾ ਛੱਡਿਆ ਨਹੀਂ ਯਾਰ। ਮੈਂ ਫੜ ਲੈ, ਸਹੀ ਆ। ਪੈਸੇ ਤਾਂ ਹੁਣ ਵੀ ਘੱਟ ਕੋਲੇ ਘਰੇ ਜਾ ਕੇ ਸਾਰੇ ਨੇ ਪੈਸੇ ਦੇ।
ਪੈਸੇ ਤਾਂ ਸਾਰੇ ਨਾ ਦੇ।
ਪੈਸੇ ਤਾਂ ਜੇਬ 'ਚ ਮੈਂ ਪਾ ਕੇ ਨਹੀਂ ਲੈ ਕੇ ਆਇਆ।
ਕੋਈ ਨਾ, ਪੈਸੇ ਤਾਂ
ਉੱਥੇ ਦੇ ਦੀ ਤੂੰ ਯਾਰ।
ਬੋਲ।
ਪਿੰਡ ਦਾ ਹੀ।
ਕਿੰਨੇ ਦੀ ਕਹਿੰਦਾ ਲਾਸਟ ਦੱਸ ਦੇ। ਲੈ 500 ਮੈਥੋਂ ਲੈ ਲਈ, ਐ ਤਾਂ ਨਹੀਂ ਕੋਈ ਚੱਕਰ ਨਾ।
ਟਾਟਾ ਫਾਟਾ ਟੰਗ ਦੇ।
ਹਾਂ ਹਾਂ, ਤੂੰ ਐ ਛੱਡ ਦੋ ਇਹਨਾਂ ਦਾ ਖੜੇ ਛੱਡ ਪਰੇ।
ਹਾਂ, ਮੇਮਣੀ ਹੋਈ ਆ 5-4000 ਦੀ ਤਾਂ।
ਮੇਮਣੀ ਤਾਂ ਯਾਰ ਮੈਂ ਕਿਹੜਾ ਘਰੇ ਰੱਖਣੀ ਆ, ਮੈਂ ਮਗਰੀ ਦੇ ਦੇਣੀ ਆ, ਮੈਂ ਵੀ ਵੇਚਣੀ ਆ, ਮੈਂ ਰੱਖਣੀ ਨਹੀਂ ਇਹ।
ਕਾਲੇ, ਚਾਹੇ 10,000 ਦੀ ਹੈ।
ਹਾਂ।
ਤੂੰ ਸਿੱਧੀ ਨਵੇੜ ਬਸ।
ਲੈ ਫੜ, ਬੋਲ।
ਪਤਾ ਹੀ ਆ ਯਾਰ ਕਿੰਨੇ ਦਾ ਮਾਲ ਆ।
ਉਹ ਮਾਲ ਤਾਂ ਹੁਣ ਤੈਨੂੰ ਜਿੰਨੇ ਦਾ ਸੀਗਾ ਮਾਲ ਮੈਂ ਤਾਂ ਲਾਤਾ ਤੈਨੂੰ, ਥਾਣ ਦੀ ਵੀ ਸਾਮੀ ਆ ਯਾਰ। ਮੈਂ 13,000 ਕਿਹਾ ਸੀਗਾ, 13.5 ਕਹਿੰਦਾ ਯਾਰ।
ਕਿੰਨੇ ਮੰਗਦਾ? 23,000 ਮੰਗਿਆ ਵੀ।
ਉਹ ਤੇਰੀ ਤਾਂ ਤੇਰੀ ਚੀਜ਼ ਆ, ਕੋਨੇ ਮਰਜ਼ੀ ਮੰਗ ਲਾ, ਰੱਬ ਤੋਂ ਦਗਾ ਤੋਂ ਕਿਹੜਾ ਕੋਈ ਘੱਟ ਮੰਗਦਾ ਹੁੰਦਾ ਯਾਰ।
ਬੱਕਰੀ ਤਾਂ ਦਿਖੀ ਵੀ ਆ, ਮੈਂ ਵੀ। ਨਹੀਂ, ਪੱਠ ਵੀ ਹੈਗੀ ਆ ਨਾਲ ਯਾਰ।
ਦੰਦ ਕਿਵੇਂ? ਹਾਂ, ਦੰਦੀ ਦੀ ਤਾਂ ਲੋਟ ਆ ਫਿਰ।
ਦੰਦ ਤਾਂ ਲੋਟ ਆ ਯਾਰ, ਨਵੀਂ ਪੱਠ ਆ ਤਾਂ ਬੱਕਰੀ ਲਾ।
ਦੰਦੀ ਤਾਂ ਅੱਧੀ ਬੱਕਰੀ ਆ।
ਗੱਬਣ ਵੀ ਆ 2-2.5 ਮਹੀਨਿਆਂ ਦੀ।
ਗੱਬਣ ਹੋਵੇ, ਫੰਡਰ ਹੋਵੇ, ਤੈਨੂੰ ਕੋਈ ਲਾਂਭਾ ਨਹੀਂ ਦਿੰਦਾ ਕਿ ਨਹੀਂ ਵੀ। ਥਾਣੋਂ ਤੂੰ ਮੁੜ ਕੇ ਚੱਲੇ ਨਾ ਚੱਲੇ, ਤੈਨੂੰ ਕਿਸੇ ਗੱਲ ਦੀ
ਉਹ ਤਾਂ ਹੁਣ ਸਾਹਮਣੇ ਆ ਯਾਰ।
ਖਰੀ ਖੋਟੀ ਉਹਨੂੰ ਮਨਜ਼ੂਰ।
ਹਾਂ, ਖਰੀ ਖੁੱਟੀ ਮੈਨੂੰ ਉਸ ਤੋਂ ਬਾਅਦ ਮਨਜ਼ੂਰ ਆ। ਹੈਂ?
ਕਿੱਤੇ ਦੇ ਸਾਰੇ ਕੀ ਹੋ
ਮੈਂ ਕੀਤਾ ਧਰਨੇ ਦੇ ਮੈਂ ਕੋਈ ਕਮੈਂਟ
ਤੇ ਮੈਂ ਰਾਜ ਹੋਵੇ ਕਾਲਾ ਨਾ ਵੀ ਛੱਡਣੀ ਨਹੀਂ।
ਕੀ ਮੰਗਿਆ?
ਕਾਲੇ।
ਸਾਢੇ ਬਾਈ ਮੰਗ ਲਿਆ ਜੀ ਇਹਦਾ।
ਸਾਡੇ ਬਾਈ।
ਬਾਈ।
ਬਾਹਰ ਚੱਲਦੀ ਹੈ।
ਲੈ 15,000 ਦੀ ਚੱਲਦੀ ਹੈ ਯਾਰ, ਜੇ ਦੇਣੀ ਆ ਤਾਂ ਨਾ 15,000 ਨਹੀਂ, 15,000 ਦੀ ਲੈ ਫੜ ਸਾਈ।
ਦੀ ਬੱਕਰੀ ਫੜ ਲੈ।
ਬੋਲੋ, ਕਿਹੜਾ ਫੜੂਗਾ?
20 ਦੀ ਫੜ ਲੈ, ਆਪਣੇ ਤਾਂ ਹੈ ਵੀ ਨਹੀਂ।
ਵਾਲੀ ਤਾਂ ਹੋਈ ਨਹੀਂ ਗੀ, ਲੈ 15,000 ਦੀ ਚੱਲਦੀ ਹੈ।
ਆਪਣੇ ਤਾਂ ਹੈ ਵੀ ਨਿਕਲੇ।
ਹੈਂ? ਇਹ ਤੂੰ ਗਾਹਾਂ ਤਾਂ ਨਹੀਂ ਚੱਲਦੀ, ਜੇ ਦੇਣੀ ਆ ਤਾਂ ਨਹੀਂ ਨਹੀਂ।
500 ਘੱਟ ਹੋਰ ਦੇ ਦੇ। 19,000 ਦੀ ਫੜ ਲੈ, ਬੋਲ।
ਨਹੀਂ, ਹੁਣ ਨਹੀਂ ਚੱਲਦੀ, ਲਾਸਟ ਕਹਿੰਦਾ 15,000 ਦੀ।
ਉਹ ਨਹੀਂ ਕਰਦੇ ਸੌਦਾ, ਮੈਂ ਦੇ ਦਾਂਗਾ।
ਕਾਲੇ ਤੇ 500 ਤੋਂ ਹੋਰ ਪਰ ਯਾਰ ਕੁਛ ਨਹੀਂ, 500
ਕੁਛ ਨਹੀਂ ਹੁੰਦਾ ਯਾਰ, ਕਿਹੜਾ ਵੀ ਖਾਣੀ ਖਾਣੀ।
ਗਾਹਾਂ ਵੇਚਣੀ ਆ।
ਪਾ ਦੇ ਕਾਲੇ।
ਉਹ ਕਹਿੰਦਾ ਕੱਲੀ ਰੋਟੀ ਵੀ ਲੈਣੀ ਆ ਮੈਂ।
ਪਾ ਦੇ, ਪਾ ਦੇ, ਕਰ ਦੇ।
ਨਹੀਂ ਮੈਂ ਕਿਹਾ।
ਕਰਦੇ ਮੰਨ ਲੈ ਗੱਲ।
ਉਹ ਮੈਂ ਤਾਂ ਹੁਣ ਫਿਰ ਕਰਦਾ, ਹੁਣ ਜਦੋਂ ਇਹਨੇ ਕਹਿਦਾ ਲਾਸਟ ਗੱਲ, ਮੈਂ ਤਾਂ ਢਿੱਡ ਦੀ ਕਹਿਤੀ ਇਹਨੂੰ, ਜੇ 15,000 ਦੀ ਪੁੱਗਦੀ ਆ ਤਾਂ ਲੈ ਫੜ ਸਾਈ।
ਹਾਂ।
ਘਰੇ ਛੱਡੇ ਹੀ ਆਪਦੇ, ਮੈਂ ਪੈਸੇ ਨੇ 100 ਰੁਪਿਆ ਕਿਰਾਏ ਦਾ ਲੈ ਲਈ।
ਹਾਂ, ਹੋਰ ਗੱਲ ਖੋਲਤੀ।
ਹਾਂ ਹਾਂ, ਲੈ ਨਹੀਂ ਵੀ ਹਾਂ, ਜੇ ਕੋਈ ਜ਼ਿਆਦਾ ਪ੍ਰੋਬਲਮ ਹੈ ਤਾਂ ਇੱਥੇ ਮੰਗਾ ਲੈਣਾ ਹੁਣ।
ਪੈਸਿਆਂ ਦੀ ਤਾਂ ਕੋਈ ਗੱਲ ਨਹੀਂ।
ਹਾਂ, ਲੈ ਫੜ ਫਿਰ।
ਪੈਸਿਆਂ ਦਾ ਨਹੀਂ ਕੋਈ ਚੱਕਰ ਯਾਰ ਕਾਲੇ।
ਲੈ ਫੜ ਫਿਰ, ਦੇ ਦੋ ਫਿਰ ਹੁਣ। ਉਹ ਸਹੀ ਪੈਸੇ ਮਿਲਦੇ ਨੇ।
ਦੇਖ ਲੈਣਾ।
ਪੈਸੇ ਨੇ ਜਿੰਨੇ ਪੈਸੇ ਦੀ ਸੀਗੀ ਸਹੀ ਪੈਸੇ ਲਾਇਆ, ਗਾਹਾਂ ਤਾਂ ਕਿਸਮਤ ਨੇ ਲੜਨਾ।
ਉਹ ਬੱਕਰੀ ਕਰੀਏ ਇੱਧਰ।
ਇਹ ਕੱਲੀ ਨਹੀਂ ਵਿਕਦੀ, ਇਹਦੇ ਨਾਲ ਤਾਂ ਸਾਨੂੰ ਹੋਰ ਲਾ ਕੇ ਵੇਚਣੀਆਂ ਪੈਣਗੀਆਂ ਕਦੋਂ।
ਹੈਲੋ।
ਉਹ ਘਰੇ ਗਿੱਜੀ ਵੀ ਆ ਯਾਰ, ਉਹ ਨਹੀਂ ਮਾਲ ਨਹੀਂ ਭਾਵੇਂ ਨਾ, ਮਾਲ ਵਾਲੀ ਦਾ ਤਾਂ ਸਰੀਰ ਦਾ ਫਰਕ ਹੁੰਦਾ, ਮੈਨੂੰ ਪਤਾ।
ਨਾ ਨਾ, ਮਾਲ ਦੀ ਆ ਉਹ। ਕਸਮ ਵਾਲੀ ਗੱਲ ਆ, ਰੱਸਾ ਮੈਂ ਪਾਇਆ ਹੈਗਾ।
ਇਹੀ ਕੁਛ ਕਰਿਆ ਮੈਂ ਆਪ ਜਾਣਾ ਨਹੀਂ, ਬੰਦੇ ਨੇ ਚਾਰਨੀਆਂ ਬੱਕਰੀਆਂ, ਸੜਕ ਸੁੜਕ ਤੇ ਲੰਘਣਾ ਹੁੰਦਾ, ਐਵੇਂ ਫਰਕ ਪੈ ਜਾਂਦਾ ਗੱਲ ਦਾ।
ਕਿੱਥੇ ਜਾਂਦੀ ਹੈ ਪੁੱਛ। ਹੈਲੋ। ਹਾਂ ਹੋ।
ਮਾਲ ਵਾਲੀ ਦਾ ਫਰਕ ਹੀ ਹੁੰਦਾ, ਮਾਲ ਵਾਲੀ ਆ ਮਾਲ ਵਾਲੇ ਚ ਜਾ ਵੜੂਗੀ। ਉਹ ਲੈ ਦੇ ਦੇ ਵਾੜੀ ਓਏ, ਨਾ ਮੋੜ।
ਉਹ ਨਹੀਂ
ਹਾਂ
ਹੈਂ,
ਬਣਦੀ, ਆਪ ਵੀ ਮਹਿੰਗੀਆਂ ਲਿਆਉਂਦੇ ਆ, ਮਾਲ ਤਾਂ ਮਿਲਦਾ ਨਹੀਂ ਕਿੱਧਰੋਂ ਇਹ।
ਹਾਂ
ਉਹ ਮਿਲੀ ਜਾਂਦਾ, ਮਿਲਣ ਨੂੰ ਮੈਥੋਂ ਲੈ ਲਈ ਜਿੰਨਾ ਮਰਜ਼ੀ।
ਹਾਂ ਹਾਂ।
ਆ ਜੀ ਮੇਰੇ ਕੋਲ ਕੱਲ ਨੂੰ,
ਫਿਰ ਤੂੰ ਵੀ ਫਿਰ ਕਹੇਂਗਾ ਹੀ।
ਮੈਂ ਆ ਜੀ ਮੇਰੇ ਕੋਲ, ਮੈਥੋਂ ਲੈ ਲਈ।
ਉਹ ਚਲੋ ਯਾਰ, ਉਹ ਛੱਡੋ ਗੱਲ, ਦੇਣ ਲੈਣ ਦੀ ਗੱਲ ਉਹ
ਇਹਨੇ ਫਰੰਗੀ ਨੇ 19 ਦੀ ਕਹਿਤਾ ਤਾਂ ਕਈ ਮੁੜਦੇ
ਤੂੰ ਬਾਹਲੇ ਪੈਸੇ ਨਾ ਕਰ।
ਛੱਡਿਆ, ਉਹਦਾ ਉਹਨੂੰ ਪੁੱਗਦੀ ਹੋਈ ਦਿਓ, ਨਾ ਪੁੱਗਦੀ ਹੋਈ ਲਓ।
ਫਰੰਗੀ ਨੂੰ ਪਤਾ ਵੀ ਕਿੰਨੇ ਲੱਗੇ ਵੇ ਬੱਕਰੀ ਨੂੰ, ਫਰੰਗੀ ਨੂੰ 100 ਘੱਟ।
ਪੱਠ ਵੀ ਨਾਲੇ ਡਬਲ ਹੈਗੀ ਹੈ ਬਾਈ, ਪੱਠ ਵੀ ਡਬਲ ਹੈਗੀ, ਪੱਠ ਵੀ ਡਬਲ ਹੈ,
ਉਹ ਯਾਰ ਸੁਣ ਲੱਗ, ਮੈਂ ਸੌ ਨਹੀਂ ਪਾਉਂਦਾ ਕਾਲੇ, ਵੀ ਸੁਣ ਗੱਲ, ਸਮੇਂ ਦੀ ਗੱਲ ਹੈ, ਠੀਕ ਹੈ? ਆਪਾਂ ਸਹੀ ਸਿੱਧੀਆਂ ਗੱਲਾਂ ਜਾਣਦੇ ਆ।
ਹੂੰ
ਤੁਹਾਨੂੰ ਹੁਣ ਦੀ ਦੱਸੋ, ਕੱਲ ਦੀ ਨਾ ਦੱਸੋ ਬਸ।
ਹਾਂ
ਖਬਰ ਆ ਲੂੰ ਮੈਂ ਕਿਉਂ ਤਾਂ।
ਹੈ।
ਉਹ ਨਮੇੜੋ ਦਵੋ ਬੋਲੇ ਨਹੀਂ।
ਹਾਂ।
ਲੈ ਹੁਣ 15,000 ਰੁਪਿਆ ਲਾਤਾ, ਫੁੱਲ ਰੁਪਈਏ।
ਇਹਦੇ ਤੇ ਗੱਲ ਸਿੱਟੀ ਸੀ ਇਹਨਾਂ ਨੇ ਤਾਂ।
ਨਾ ਨਾ, ਮੇਮਣਾ ਨਾਲ ਆ,
ਆ ਕੀ ਕਹਿੰਦਾ, ਕਿਹਦੀ ਆ ਓਏ?
ਪੱਠ ਹੈਗੀ ਹੈ,
ਮੇਮਣੇ ਤੋਂ ਮੈਂ ਮਗਰ ਕੀ ਤੂੰ ਫਿਰ ਕਰਾਉਣ
ਮੈਂ ਤਾਂ ਸਾਡੇ ਬਾਈ ਕਿਹਾ ਸੀ
ਪੱਠ ਵੀ ਡਬਲ ਹੈਗੀ।
ਹੈ।
ਸਾਡੇ ਬਾਈ
ਅਰੇ ਬੋਲਾ ਰੇ।
ਪੈਸੇ ਬਦਲਾ ਪੈਸੇ ਲਾਏ ਆ।
15,000 ਲਾ ਦਿੱਤਾ।
ਆ ਕਰੀ ਇੱਧਰ ਨੂੰ ਯਾਰ।
ਮੈਂ ਤਾਂ
ਉਹ ਤੂੰ ਕੀ
ਇਹਦਾ ਸੌਦਾ ਚੱਲ ਰਿਹਾ
13 ਲਾਇਆ 13.5 ਦਾ,
ਸਾਡੇ ਬਾਈ ਕਿਹਾ ਯਾਰ।
ਬਾਈ ਇਹਦਾ, ਮਗਰ ਇਹਦੇ ਮੇਮਣੀ ਆ।
ਉਹ ਕਹਿੰਦੇ ਬਾਈ ਇੱਕੋ ਹੀ ਨਿਬੇੜ ਦੇ। ਮੈਂ ਕਿਹਾ 15,000 ਦੇ।
ਕਾਲੇ, ਬੱਕਰੀ ਲੈਣੀ ਹੈ?
ਹਾਂ ਬੋਲ।
ਲੈਣੀ ਹੈ ਬੱਕਰੀ?
ਉਹ ਬਾਂਹ ਫੜ ਦੀ, ਬਾਂਹ ਫੜ ਕੇ ਲੈ ਵਿਚਾਰਾ।
ਉਹ ਯਾਰ ਕੁਛ ਮਰਜ਼ੀ ਕਹੇ, 18,000 ਦੀ ਫੜ।
ਅਰੇ ਨਹੀਂ ਯਾਰ, ਉਹੀ ਮੈਂ
ਹੈ?
ਨਹੀਂ ਫੇਰ ਨਹੀਂ।
ਕਿੰਨੇ ਦੀ ਫੜਦਾ ਬੋਲ ਤੂੰ।
ਨਹੀਂ, ਮੈਂ ਤਾਂ ਲਾਸਟ ਕਹਿਤਾ ਜੀ 15,000
ਗੱਲ ਯਾਰ ਟਾਟਾ ਫਾਟਾ ਕਰ।
ਟਾਟਾ ਫਾਟਾ ਹੀ ਕਰਿਆ, ਹੋਰ ਹੁਣ 13.5 ਤੋਂ 15 ਕਹਿਤਾ।
ਹਾਂ, ਤੇ ਇੰਨੇ ਬੰਦੇ ਖੜੇ, ਪੁੱਛਿਆ ਨਹੀਂ ਉਹਨਾਂ ਨੂੰ ਆਪਾਂ, ਕੋਈ ਰਹਿ ਨਹੀਂ ਕਰੀ।
ਨਹੀਂ ਨਹੀਂ, ਪੁੱਛ ਕਰਤਾ ਗੱਲ ਤਾਂ ਪੁੱਛ ਕੇ ਕਰ ਲਾ, ਮੈਨੂੰ ਕੋਈ ਚੱਕਰ ਨਹੀਂ।
ਉਹਦਾ ਚਾਹੇ ਜੋ ਕੁਛ ਮਰਜ਼ੀ ਮੰਗੀ ਜਾਂਦੇ, ਤੁਹਾਨੂੰ ਪਤਾ ਹੈ।
ਭਾਵੇਂ ਘਰੇ ਵੀ ਰਹਿ ਕਿਸੇ ਨਾਲ ਹੋਰ ਕਰਨੀ ਆ, ਭੈਣ ਭਰਾ ਨਾਲ ਉਹਦੇ ਨਾਲ ਵੀ ਕਰ ਲੈ, ਆਏ ਨਹੀਂ ਕੋਈ ਗੱਲ ਹੈਗੀ ਆ, ਪਰ ਐ ਤੋਂ ਬਿਨਾਂ ਤਾਂ ਜ਼ਰੂਰੀ ਸੌਦਾ ਕਰਨਾ ਨਹੀਂ ਚਾਹੀਦਾ।
ਨਾ ਨਾ, ਹਾਂ, ਬੋਲ ਦੱਸ। ਨਵੇੜ ਮੰਗ
ਅਸੀਂ ਵੀ ਭਾਈ ਦੇਖਣ ਲੱਗੇ।
ਨਹੀਂ, ਮੈਂ ਤਾਂ ਮੰਗ ਲਈ ਜੀ, ਮੈਂ ਤਾਂ ਮੰਗ ਲਈ ਯਾਰ, ਮੈਂ ਮੰਗ ਲਈ ਯਾਰ, ਓਕੇ ਆ ਕੰਮ ਯਾਰ।
ਮੰਗ ਮੰਗ ਲੈ।
ਸਹੀ ਮੰਗ ਲੈ ਜਾ।
ਲਿਖਾਈ ਮੈਂ ਕਰਾ ਦੂੰ, ਮੈਂ ਤਾਂ ਆਹ ਕਰ ਸਕਦਾ, ਮੈਂ ਤਾਂ ਲਿਖਾਈ ਕਰਾ ਦੂੰ ਨਾ ਦੁਬਾਰੇ
ਲਿਖਾਈ ਦੀ ਯਾਰ 100 200 ਦੀ ਛੱਡ ਗੱਲ, ਲਿਖਾਈ ਅਸੀਂ ਕਰਾ
ਪੱਠ ਵੀ ਨਾਲੇ
ਮੰਗ ਲੈ ਤੂੰ।
ਦਿਆਂਗੇ,
ਪੂਰੀ ਡਬਲ ਹੈਗੀ ਨਾਲੇ ਦੀ ਯਾਰ, ਸਹੀ ਮੰਗ ਲੈ ਤੂੰ, ਸਹੀ ਲੈ ਜਾ ਬਸ।
ਅਸੀਂ ਵੀ ਕਰਵਾ ਦਿਆਂਗੇ ਲਿਖਾਈ ਤੇਰੀ, ਅਸੀਂ ਕਰਵਾ ਦਿਆਂਗੇ। ਹੋਰ
ਨਹੀਂ ਨਹੀਂ, ਮੈਂ ਤਾਂ ਕਹਿ ਤਾ ਲਾਸਟ, ਜੇ ਤੇਰਾ ਚਿੱਤ ਮੰਨਦਾ ਤਾਂ ਦੇਖ।
2 2.5 2 ਮਹੀਨੇ ਦੀ ਗੱਭਣ ਹੈ ਤਾਂ
ਤਾਂ ਮੈਂ ਜਮਾ ਫੰਡਰ ਹੋਵੇ, ਤੁਹਾਨੂੰ ਲਾਂਭਾ ਨਹੀਂ ਦਿੰਦਾ, ਤੁਹਾਨੂੰ
ਯਾਰ ਫੰਡਰ ਕਰਕੇ ਲੈਂਦਾ ਯਾਰ, ਇਹਦਾ ਇੱਕ
5000 ਰੁਪਏ
ਲਾਂਭਾ ਨਹੀਂ ਦਿੰਦਾ ਕਿਸੇ ਗੱਲ ਦਾ।
ਦਿਨ ਦੀ ਵੀ ਨਹੀਂ।
ਲੈ ਹਲੂ ਹਜ਼ਾਰ ਮਿਲ ਮਹਿੰਗੀ ਦੇ ਬਾਕਰੀ ਤਾਂ।
ਖਰੀ ਖੋਟੀ ਮੇਰੇ ਮੂਹਰੇ ਖੜੀ ਆ, ਨਾ ਤੁਹਾਨੂੰ ਕਿਸੇ ਗੱਲ ਦਾ ਲਾਂਭਾ, ਤੁਸੀਂ ਪੈਸਿਆਂ ਦੇ ਹੱਕਦਾਰ ਹੋਗੇ ਜਦੋਂ ਸੌਦਾ ਹੋ ਗਿਆ ਹੈ।
ਆਹੋ, ਜਦੋਂ ਹੁਣ ਇਹ ਕਹੀ ਜਾਂਦਾ ਬਾਈ ਵੀ ਕੋਈ
ਹਾਂ, ਆਪਾਂ ਗੱਲ
ਬਾਬਾ ਗੱਲ ਸੁਣ ਹੁਣ, 5000 ਦੀ ਤਾਂ ਆਹੀ ਪੱਠ ਹੈ, 10,000 ਰੁਪਿਆ ਦੀ ਪੱਠ ਹੈ।
ਥਣ ਚੱਲਣ ਨਾ ਚੱਲਣ, ਖੰਡਰਾ ਚਾਹੇ ਗੁੰਮਣਾ।
ਉਹ ਇਹਦਾ ਮੇਮਣੀ ਦਾ ਕਰਕੇ ਇੱਥੇ ਮੁੱਲ ਲੱਗਦਾ,
ਐਵੇਂ ਇਹਦੇ ਮੁੱਲ ਲੈ ਦੇ।
ਮੇਮਣੀ ਦਾ ਕਰਕੇ ਮੁੱਲ ਲੱਗਦਾ ਤੇ ਨਹੀਂ ਫਿਰ ਇਹਦੇ ਤੇ ਅਗਲਾ ਕਹਿੰਦਾ ਯਾਰ ਮੈਂ ਤਾਂ ਸੂਈ ਵੀ ਲਊਂ ਜਾਂ ਸੂਣ ਵਾਲੀ ਲਊਂ।
ਫਰਕ ਗੱਲ ਦਾ ਇਹ ਵੀ ਪੈਂਦਾ, ਮੇਮਣੀ ਦਾ ਕਰਕੇ ਪੈਸੇ ਲਾ ਰਹੇ ਹਾਂ।
ਹੈਗੀ ਮਹਾਰਾਜ, ਗੱਬਣ ਹੈਗੀ ਹੈ।
ਚਾਹੇ ਉਹ ਤਾਂ ਕੋਈ ਚੱਕਰ ਨਹੀਂ ਯਾਰ ਬਾਈ ਯਾਰ।
ਗੱਬਣ ਹੈਗੀ।
ਉਹਦਾ ਯਾਰ ਖਾਲੀ ਕਰਕੇ ਆ ਜਾਂਦਾ, ਲੋੜ ਹੀ ਨਹੀਂ ਜਦੋਂ ਅਗਲਾ ਖਾਲੀ।
ਹਾਂ, ਗੱਬਣ ਫੰਡਰ ਹੋਵੇ, ਕੁਝ ਹੋਵੇ।
ਸੂਵੇ ਨਾ ਸੂਵੇ, ਤੁਹਾਡੇ ਕੋਲ ਕੱਲ ਪਰਸੋਂ ਆਈ ਹੈ, ਤੁਸੀਂ ਇਹ ਕੰਮ ਹੀ ਨਾ ਕਰੋ, ਗੱਬਣ ਦੀ ਗਾਰੰਟੀ ਨਾ ਦਵੋ।
ਹਾਂ।
ਹੋਰ ਕੀ ਇਹ ਕੱਲ ਲਈ ਆ, ਤੁਸੀਂ ਕਿਹੜਾ ਅੱਖੀਂ ਸਾਹਮਣੇ ਹੋ ਜਾ, ਨੂੰ ਕਹਿ ਦੋ ਵੀ ਬਾਈ ਵੀ ਖਾਲੀ ਆ ਬਾਈ ਯਾਰ, ਲਈ ਆ ਸੀ।
ਗੱਬਣ ਕਰਕੇ ਲਈ ਹੈ ਨਾ, ਗਾਰੰਟੀ ਦਿੱਤੀ ਅਗਲੇ ਨੇ।
ਨਾ ਨਾ, ਗਾਰੰਟੀ ਦਿੱਤੀ ਆ, ਤੂੰ ਐ ਕਰ ਕਾਲੇ, ਗਾਰੰਟੀ ਦਿੰਨਾ। ਹੈਲੋ, ਗਾਰੰਟੀ ਦਵਾਂਗੇ ਗੱਬਣ ਦੀ? ਬੋਲੋ। ਨਾ ਨਾ, ਆ ਕਹਿੰਦਾ ਗਾਰੰਟੀ ਦਿੰਦਾ ਅਗਲਾ, ਗਾਰੰਟੀ ਦੇ ਲੈ, ਮੈਂ ਬਦਮਾਉਂਦਾ, ਮੈਂ ਪਾ ਦੇਣਾ। ਨਾ ਨਾ, ਕਹਿੰਦੇ ਹੀ ਨਹੀਂ। ਜੇ ਕੱਲ ਨੂੰ ਖਾਲੀ ਨਿਕਲ ਗਈ ਬੱਕਰੀ, ਮੇਰੀ ਗੱਲ ਸੁਣ, ਡੰਡ ਲੱਗੂਗਾ।
ਨਹੀਂ, ਇਹਨਾਂ ਦਾ ਨਹੀਂ ਪਤਾ ਯਾਰ ਬਾਈ, ਬੱਕਰੀ ਦਾ ਨਹੀਂ ਕੋਈ ਪਤਾ ਹੁੰਦਾ ਯਾਰ।
ਆ ਫੰਡਰ ਆ ਬਾਈ, ਉਹਦਾ ਆਲਾ ਮੰਡੀ ਸਭ ਕੁਝ ਕਹਿੰਦਾ ਵੀ ਗੱਬਣਾ, ਤੁਸੀਂ ਖਾਲੀ ਕਹਿ ਕੇ ਦਵੋ, ਕੱਲ ਲਈ ਆ, ਤੁਸੀਂ ਕਿਹੜਾ ਸਾਹਮਣੇ ਕਰਾਈ ਆ?
ਬੱਕਰੀ ਦਾ ਕੋਈ ਪਤਾ।
ਉਹ ਗੁੱਡੂ ਕੱਲ ਬੰਦਾ ਤੁਹਾਡੇ ਮੂੰਹ ਮੱਥੇ ਲੱਗਣ ਵਾਲਾ।
ਫੇਰ ਤੁਹਾਡੇ ਘਰੇ ਆ ਜੂ ਬੱਕਰੀ।
ਓਏ ਨਵੇੜੋ ਯਾਰ, ਕਿੰਨਾ ਫਰਕ ਆ ਇਹਦਾ ਫਰੰਗੀ?
ਬੋਲ ਰੰਗੀ ਆ ਕੇ ਕਿੰਨਾ ਕੁ ਫਰਕ ਹੈ?
ਖਿੱਚ ਯਾਰ, ਜਾ ਰਿਹਾ ਬੰਦਾ ਫਿਰ।
ਹੈ ਜੀ।
ਜਾ ਰਿਹਾ ਬੰਦਾ, ਖਿੱਚ ਲੈ।
ਇਹ ਪਤਾ ਦੀ ਸੀਗੀ ਜੀ, ਇਹ ਵੱਧ ਮੰਗੀ ਆ, ਚੱਲ ਹਿਸਾਬ ਨਾਲ ਲੈ ਜਾਓ। 15 ਦਿਨ ਦਾ ਮੈਂ ਤੁਹਾਨੂੰ 18 ਨਹੀਂ ਕਹਿੰਦਾ ਮੈਂ।
ਹੁਣ ਕਹੀ ਰਿਓ ਸਖੀ ਆਗੂ ਆਬੇ ਲੈ ਯਾਰ ਨਾ ਗਾੜ ਗਾੜ ਪੀ ਰਿਓ ਤੈਨੂੰ ਕਰ।
ਉਹ ਮੁੰਡੇ ਭਾਈ, ਤੈਨੂੰ ਭਗਤ ਖਾਲੇ ਦੀ ਕੋਟ ਦੇ।
ਬੋਲ।
ਦੋਨਾਂ ਨੂੰ ਮੰਨਣੀ ਪਊਗੀ
ਲੈ ਦੋਨਾਂ ਨੇ ਮੰਨਾਵਾਂਗੇ, ਕੱਲ ਨਹੀਂ ਮਨਾਵਾਂਗੇ। 15,500 ਦੀ ਬੱਕਰੀ ਤੇਰੀ ਵੇਚ। ਉਹ ਮੁਨਸੀ ਮੰਨਣ ਕਰੇ ਕੋਈ ਨਹੀਂ। ਨਹੀਂ ਕਰੇ ਦੇ ਹਾਂ, ਤੂੰ ਪੈਸੇ ਕਹਿੰਦਾ ਬੱਕਰੀ ਫੜਾ, ਬਸ ਗੱਲ ਨਿਬੜੇ।
ਚੱਲ ਯਾਰ, ਪਿੰਡ ਦੇ ਬੰਦੇ ਲੈ ਜਾਓ ਕੋਈ।
ਹਾਂ।
ਬਸ ਤੂੰ ਪੈਸੇ
ਹੋ ਗਈ ਮੇਰੀ, ਚੱਲ ਆ ਯਾਰ।
ਲੈ ਵੀ ਦਿਖਾ ਦੇ ਕਟਾ ਉੱਪਰ।
ਆਪਾਂ 500 ਤੈਨੂੰ ਦੇਦਾ, 15,000 ਮੇਰੇ ਘਰੋਂ ਫੜ ਲਈ।
ਬਸ ਗੱਲ ਨਹੀਂ, 500 ਬਸ ਤੂੰ।
ਠੀਕ ਆ, 100 ਰੁਪਿਆ ਦਾ ਕਿਰਾਏ ਦਾ ਉਹਨਾਂ ਦੇ ਨਾਲ ਹੀ ਦੇ ਦੇ।
ਆ ਇੰਨਾ ਤੂੰ ਵੀ ਲੈ ਹੁਣ ਬੱਕਰੀਆਂ
ਦੋ ਚੀਜ਼ ਮੈਨੂੰ ਦਿੰਦਾ ਨਹੀਂ।
ਉਹ ਚੱਲ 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 ਚੱਲ।
ਅਗਲੇ ਵਾਰੀ ਸਾਨੂੰ ਬੁਲਾ ਲਈ ਜਦੋਂ ਦੇਊਗਾ।
ਹਾਂ ਯਾਰ, ਫੇਰ ਹੋ ਗਈਆਂ, ਤੁਹਾਨੂੰ ਕੋਈ ਚੱਕਰ
ਦੋ ਆ ਲੈ ਕੇ।
ਲਓ ਜੀ, 15.5 ਦਾ ਹੋ ਗਿਆ ਸੌਦਾ।
ਦੋ ਇਹ।
ਹਾਂ, ਦੋ।
15.5 ਦਾ ਹੋ ਗਿਆ ਸੌਦਾ।
ਇਹ ਤੇ ਦੋ ਉਹ। ਬਸ ਛੱਡੇ, ਕੋਈ ਨਾ, 100 ਰੁਪਿਆ ਲੈ ਲਈ ਕਿਰਾਏ ਦਾ।
ਕੋਈ ਨਾ।
ਹਾਂ, ਹੋਰ ਦੇ ਦੂੰ।
ਉਹ ਫੇਰੇ ਲੈਣੇ ਆ, ਉਹ ਮੈਨੂੰ ਦੇ ਦੀ, ਵਿੱਚ ਚੜਾ ਲੂੰ ਮੈਂ।
ਲੈ ਹੁਣ ਕੀ ਹੋ ਗਿਆ?
ਵਿੱਚ ਚੜਾ ਦੀ, ਫ੍ਰੀ ਚ ਜਾਣੀ ਆ।
ਉਹ ਹੋਰ ਵੀ ਨਗ ਇਹਨਾਂ ਨੂੰ ਹਾਂ ਕਰੀ ਆ।
ਹੈਂ? ਹੁਣ ਛੱਡ ਕੇ ਆਵੇਂਗਾ ਤੂੰ?
ਸਾਡੇ ਹੋ ਜਾ ਫਿਰ, 4,500 ਸਾਡੇ।
ਕਿਵੇਂ ਨਿਬੇੜਦੇ ਨੇ?
ਸਾਡੇ ਬੱਤੀ ਉਹ ਨਾ ਤਾਂ ਫੇਰ ਉਹੀ ਗੱਲ ਯਾਰ।
ਨਾ ਨਾ, ਬੱਤੀ ਦੇ ਦੀ।
ਓਏ ਓਏ ਓਏ, ਮੈਂ ਕਿਹਾ ਵੀ ਇਹਨੂੰ ਛੱਡੇ।
ਨਹੀਂ ਦੇਣੀਆਂ ਯਾਰ ਐਵੇਂ ਉਹਨੇ।
ਉਹ ਫਿਰ 1500 ਪਾੜੇ ਵਾਲੇ ਵੀ ਉੱਤੇ ਰੱਖਣਾ।
ਐਵੇਂ।
ਚਲੋ ਬਈ ਨਿਬੜਿਆ।
ਐ ਜਾ ਕੇ।
ਅੱਛਾ, ਕੱਲ ਵੇਖ ਕੇ ਆ ਗਏ, ਅੱਜ ਹੋਰ ਆ ਗਏ।
ਹੋਰ ਲੈ ਲਈ।
ਉਹਨੇ ਦੀਆਂ।
ਉਹ ਛੱਡ ਪਰੇ ਫਿਰ ਮੈਂ।
ਇਹਨੇ ਬਕਵਾਈ ਆ ਐਡੀ ਪੱਟ ਕਹਿਰੀ ਓਡੀ।
ਉੱਥੇ ਹੀ ਪੈਂਦੀਆਂ ਜਿੱਥੇ ਮੈਂ ਪਾਰਨਾ।
ਉਹ ਨਹੀਂ।
ਕੀ ਪੈਂਦੀਆਂ ਆ।
ਉਹ ਨਹੀਂ ਟੱਪੀ।
ਨਹੀਂ ਛੱਡ ਪਰੇ, ਨਹੀਂ ਛੱਡ।
ਕੁਝ ਨਹੀਂ ਹੁੰਦਾ ਯਾਰ ਕਾਲੇ।
ਛੱਡ ਪਰੇ।
ਤੇਰਾ ਹੀ ਸਹੀ ਗੱਲ।
ਛੱਡ ਪਰੇ, ਹੁਣ ਤਾਂ ਕੁਝ ਵਾਲਾ ਵੀ ਨਹੀਂ ਤਾਂ ਮੇਮਣੇ ਕਿਸੇ ਨੂੰ ਪਹਿਲੇ ਭੈਣਾਂ ਬੜਾਂ ਔਖਾਂ ਸਾਂਭਣੀਆਂ, ਘਰੇ ਘਰੇ ਖੜੀਆਂ ਜੀ।
ਨਹੀਂ, ਮੰਨ ਲਾ ਮੇਰੀ ਗੱਲ। ਮੰਨ ਲਾ ਮੇਰੀ ਗੱਲ।
ਪੈਸੇ ਤੈਨੂੰ ਫੁੱਲ ਲਾ ਦੇ।
ਐਸੇ ਦੀ ਪੁੱਛ ਕਿੰਨੇ ਲਾਏ ਵੇ ਇਹਦੇ, ਐਸੇ ਦੀ ਪੁੱਛ ਲੈ ਕਿੰਨੇ ਲਾ ਕੇ ਗਿਆ।
ਉਹ ਚੱਲ ਕੋਈ ਨਹੀਂ, ਮੇਰੇ
ਉਹ ਲਾ ਗਿਆ ਹੁਣ ਤਾਂ ਇਹਦਾ ਮੂਡ ਬਣਾ ਪਾ, ਹੁਣ ਇਹ ਨਹੀਂ ਲੈਂਦਾ।
ਨਾ ਨਾ, ਮੂਡ ਕੀ ਮੂਡ ਹੋਗਾ ਮੇਰਾ ਦੇਣ ਦਾ ਹੁਣ ਮੂਡ ਮੇਰਾ ਨਹੀਂ।
ਗੱਲ ਸੁਣ ਲੈ।
ਬੋਲੇ ਪੈਸੇ ਦਾ ਨਹੀਂ ਕੱਚੇ ਲਾਏ ਯਾਰ, ਹੁਣ ਤਾਂ ਬੱਕਰੀਆਂ ਖਰੀਦਦੇ ਆਪਾਂ ਤਾਂ। ਇਹਨੂੰ ਵੀ ਦੇ ਰਿਹਾ ਯਾਰ, ਥੱਲੇ ਝੋਲਾ ਲਾ ਕੇ।
ਬੰਬਾ ਬੰਬਾ ਬੰਬਾ।
ਉਹ ਜਮਾਂ ਚਿੱਟੇ ਮਾਰ ਕੇ ਖਾਣਾ।
ਓਏ ਹੈ ਨਹੀਂ, ਥਾਣੀ ਨਹੀਂ ਹੈਗੇ ਐਂ
ਓਏ ਉੱਥੇ।
ਨਹੀਂ ਨਹੀਂ, ਚਿੱਟੇ ਮਾਰ ਕੇ ਨਹੀਂ, ਛੱਡ ਪਰੇ ਫਿਰ।
ਉਹ ਯਾਰ ਬੰਦਾ ਲਿਆ ਕੱਢ।
ਪਤਾ ਚੱਲ ਗਈ।
ਗੱਲ ਤਾਂ ਸੁਣ।
ਮੈਨੂੰ ਪੈ ਗਿਆ ਕੀ ਫਾਇਦਾ?
ਨਹੀਂ ਨਹੀਂ, ਲੈ ਕੱਢ ਯਾਰ।
ਇਹਨੂੰ ਪਤਾ ਵੀ ਸੌ
ਉਹ ਨਹੀਂ, ਉਹ ਬਾਹਰੋਂ ਸੁਣ ਲਾ, 7000 ਦੀ ਆ ਸਾਰੀ ਉਹ 7000।
ਉਹ ਕੱਢ ਤੋਂ ਸਹੀ ਯਾਰ। ਫੇਰ ਕੀ ਹੋ ਗਿਆ ਯਾਰ ਤੂੰ? 500 ਦਾ ਨੋਟ ਤਾਂ ਕੱਢ ਯਾਰ। ਮੈਂ ਮੈਂ ਨਹੀਂ ਯਾਰ।
ਉਹ ਨਹੀਂ, ਕਿੰਨੇ ਦਿਨ ਕਹਿੰਦਾ ਤੂੰ ਹੀ ਦੱਸ।
ਉਧਰ ਸਾਈਡ ਤੇ ਕਰ ਲਓ, ਕੋਈ ਚੱਕਰ ਨਹੀਂ ਆਪਾਂ ਪਤਾ ਨਹੀਂ।
31.5 ਦੇ ਮੈਂ ਕਰਤਾ ਯਾਰ ਇਹਨੂੰ।
ਨਿਬੇੜ ਦੋ ਹੁਣ, ਨਿਬੇੜ ਦੇ।
ਓਏ ਘਾਟਾ 40 ਆਖਿਆ, ਤਿੰਨ ਬੱਚਿਆਂ ਨਾਲ ਦੋ ਬੱਕਰੀਆਂ।
ਮੈਂ ਤੈਨੂੰ ਪੁੱਛਿਆ ਵੀ ਨਹੀਂ ਯਾਰ।
ਨਾ ਜਮੇ ਨਹੀਂ ਪੁੱਛਿਆ ਯਾਰ।
ਓਏ ਪੁੱਛਿਆ ਕਿਉਂ ਨਹੀਂ? ਸਭ ਪਤੇ ਨੂੰ ਕਿਹੜੇ 21 22,000 ਦਾ ਕੱਲੀ ਨੇ ਕੱਲੀ ਨੇ ਲਾਈ
ਨਾ, ਨਾ।
ਮੈਂ ਬਾਬੂ ਤੇਰਾ 1500 ਦੇ ਦੇ, 30 ਘਰੇ ਦੇ ਦਨੇ, ਆ ਜਾ।
ਉਹ 30 ਦਾ ਕੋਈ ਗੱਲ ਨਹੀਂ, ਮੈਂ
ਬਾ ਫੜ ਲਾ ਯਾਰ, ਆ ਜਾ ਲਗਾ ਦੇ, ਆ ਜਾ ਲਗਾ ਦੇ।
ਮਾਰ ਪੈਂਦੇ 33,000 ਦੀਆਂ ਲੈ ਜਾ ਛੱਡਿਆ ਉੱਤੇ।
ਯਾਰ, ਹੋ ਗਿਆ ਬਈ।
ਚੱਲ ਫਿਰ ਛੱਡ ਪਰੇ। ਨਹੀਂ ਰਹਿਣ ਦੇ ਹੁਣ ਨਹੀਂ, ਮੈਂ ਵੇਚਣਗਾ, ਮੰਨੀ ਦੀ ਵੀ ਹੁੰਦੀ ਆ, ਉਹ ਵੇਚਣ, ਉਹ ਵੇਚਣਗਾ ਮੇਰੇ ਕੋਲ ਕਹੂੰ ਮੈਂ ਵੀ ਇਹ ਨੂੰ ਭਲੇ ਮਾਨਸਾਂ ਨੂੰ।
ਤਿੰਨ ਦੋ ਬੱਕਰੀਆਂ ਨੇ, ਤਿੰਨ ਬੱਚੇ ਨੇ ਮੇਰੇ।
ਇੱਕ ਬੱਕਰੀ ਦੇ ਦੀ, ਇੱਕ ਕਿਹੜੀ ਆ?
ਇੱਕ ਤਾਂ ਉਹ ਕਾਲੀ,
ਉਹ ਦੂਜੀ 6000 ਦੀ ਆ ਮਗਰ ਇੱਕ।
ਫਿਰ ਤੂੰ ਆਪਦਾ ਦੇ।
ਥਣ ਥਣ ਰੂੜ ਆ।
ਫੇਰ ਦਾ ਉਹਦੇ ਮਗਰ ਪੱਠ ਵੀ ਹੈ ਨਾ ਫਿਰ।
ਉਹ ਮੈਂ ਤੁਹਾਨੂੰ ਪੁੱਛਿਆ ਵੀ ਨਹੀਂ ਬਈ 31.5 ਦੀ ਕਰਤੀਆਂ ਯਾਰ, ਹੁਣ ਤੋਂ ਤਾਂ ਰੰਗਾ ਨਹੀਂ ਕਿਹੜੀਆਂ ਕਿਹੜੀਆਂ ਤੂੰ ਮੰਨਿਆ ਕਹਿੰਦਾ ਯਾਰ ਇੰਨੇ ਦਾ।
ਨਗ ਤਾਂ ਆਹ ਨੇ ਦੋ ਨਗ ਆਹ
ਇਹ ਫੁੱਲ ਲਾ।
ਇੱਕ ਉਹਦੇ ਨਾਲ ਆ।
ਆ ਹੈ ਨਹੀਂ ਨਾ ਬੱਕਰੀ ਕੁਛ।
ਤਿੰਨੇ ਆਹ ਹੋ ਗਏ, ਇੱਕ ਆਹ ਹੋ ਗਏ।
ਕੀ ਫਰਕ ਕੀ ਰਹਿ ਗਿਆ?
ਬਾਈ ਨੂੰ ਕਹਿਤਾ ਮੈਂ।
ਕੀ ਫਰਕ ਰਹਿ ਗਿਆ?
ਉਹ ਮੇਣ ਵਾਲੇ ਲਾਲਚ ਨਹੀਂ ਲਾਉਂਦਾ ਮੈਂ।
ਮੈਂ ਇਹਨੂੰ
ਯਾਰ ਮੈਂ ਤਾਂ ਹੁਣ ਕਹਿਤਾ ਇਹਨੂੰ, ਮੈਂ ਕਿਹਾ
500 ਹੋਰ ਪਾ ਦੇ ਯਾਰ।
ਨਹੀਂ, 500 ਦਾ ਪਊਦੀ ਨਹੀਂ ਜੇ ਦੇਣਗਾ ਦਾ। ਮੈਨੂੰ ਤਾਂ ਭੈਣਾ ਪੇਗਾ ਉੱਥੇ ਮੈਂ ਲਿਖਾਈ ਵੀ ਦੇਣੀ ਆ।
ਛੱਡ ਕੇ ਵੀ ਆਊ ਭਾਵੇਂ ਤੇ ਨਾਲ ਪਤਾ ਤੇਤੋਂ ਪੈਸੇ ਮੰਗੇ।
ਛੱਡਣ ਨੂੰ ਭਾਵੇਂ ਹੋਰ ਹੁਣ ਕੋਈ ਪੁੱਟੋ ਛੱਡ ਕੇ ਆਊ, ਕੜੋ ਗੱਡੀ ਤੇਰੇ ਕੋਲ ਤੂੰ ਛੱਡ ਕੇ ਆਵੇਂਗਾ।
5 ਲੱਖ ਹੋ ਗਏ, ਤੇਥੋਂ ਕੋਈ ਕਮਾਈ ਨਹੀਂ ਕਰਦਾ, 33.5 ਦੇ ਖਰੀਦੇ ਮੈंने।
ਤਾਂ ਨਿੱਤ ਕਮਾਈ ਕਰਦਾ, ਇੱਕ ਦਿਨ ਘਾਟਾ ਖਾ ਲੇਗਾ, ਫਿਰ ਕੀ ਜਾਨ ਨਿਕਲਦੀ ਆ?
ਵੀਡੀਓ ਚੈੱਕ ਕਰਾ ਦਿੰਦੇ ਕਿਹੜੇ ਬੰਦੇ ਨੇ ਬਣਾਈ ਸੀ, ਮੈਂ ਇੱਕ ਪੈਸਾ ਨਾ ਦੇਈ।
ਤਾਂ ਪਰ ਤੂੰ ਹੁਣੇ ਨਾ, ਮੈਂ ਤਾਂ ਆਹ ਬੰਦੇ ਦੀ ਮੋੜੀ ਨਹੀਂ।
ਮੈਂ ਤਾਂ ਸਹੀ ਗੱਲ ਮੈਂ
ਓਏ ਨਜ਼ੀਰ ਨਾ ਮੋੜ ਯਾਰ।
ਹਾਂ, ਮੈਂ ਮੋੜੀ ਨਹੀਂ ਹੁਣ।
ਅੱਜ ਕਹਿੰਦਾ ਛੱਡ ਕੇ ਹੁਣ।
ਇਹ ਇਕੱਲੇ ਨਹੀਂ ਮੰਨਦਾ ਤਾਂ ਮੈਂ ਤਾਂ ਉਹਨਾਂ ਨਹੀਂ ਮੰਨ ਗਿਆ 1000 ਰੁਪਏ।
ਓਏ ਮਸਾਂ ਆਉਂਦਾ ਇਹ।
ਸਾਨੂੰ ਦੇਖ ਨਾ ਚੱਲੇ ਯਾਰ।
ਛੱਡ ਕੇ ਆਇਆ।
ਨਿਬੇੜ ਦੇ ਯਾਰ।
ਦਿੱਤਾ ਯਾਰ ਇਹਨੂੰ।
ਕਰਦੇ।
ਹਾਂ, ਜਾ ਜਾ, ਛੱਡ ਕੇ ਆਈ।
ਉਹ ਗੱਲ ਤਾਂ
ਹੈਲੋ।
ਹੈਲੋ, ਐ ਕਰ, ਮੇਰੀ ਗੱਲ ਸੁਣ, ਜਿਆਦਾ 50,000 ਧਰੂ ਜਾਂ ਦੇ ਦੀ।
ਉਹ ਬੱਕਰੀ ਗੱਬਣ ਕਰਕੇ ਦਿੱਤੀ ਸੀ ਨਾ ਇਹਨਾਂ ਨੂੰ। ਆ ਖੜਾ ਮੁੰਡਾ, ਬੱਕਰੀ ਗੱਬਣ ਸੀ ਤੇ ਖਾਲੀ ਸੀ, ਸਹੀ ਗੱਲ ਦੱਸ।
ਗੱਬਣ ਤਾਂ ਸੀਗੀ, ਦੂਜੇ ਦਿਨ ਜਾ ਕੇ ਫਲ ਸੱਟ ਗਏ।
ਫਿਰ ਦੂਜੇ ਬੱਚਾ ਛੇਟਿਆ ਤੁਹਾਡੇ ਕੋਲ ਜਾ ਕੇ ਰਹਿ ਗਿਆ ਨਾ, ਖਾਲੀ ਸੀ।
ਇਹਦੀ ਗੱਡੀ ਤੇ ਗਈ
ਨਾ ਨਾ।
ਤੂੰ ਸਹੀ ਆ।
ਬੱਕਰੀ ਗੱਬਣ ਸੀ। ਉਹ ਤੂੰ ਦੇ ਦੇਣਾ।
ਇਹ ਮੰਡੀਆਂ ਦੇ
ਤੇਰੀ ਇੱਕ ਮਿੰਟ, ਤੇਰੀ ਗੱਲ ਗਲਤ ਆ, ਉਹ ਸੱਚਾ।
ਉਹ ਦੇ ਦੇ ਯਾਰ, ਨਿਬੇੜ ਕੰਮ।
ਤੂੰ ਤਾਂ ਕਹਿੰਦਾ ਮੈਂ ਇਹਨੂੰ ਫੰਡਰ ਕਹਿੰਦਾ।
ਛੱਡ ਕੇ ਮੈਂ ਕਿਹਾ ਮੈਂ ਬੱਚਾ ਕੋਈ ਨਿਬੇੜ ਕੰਮ।
ਉਹ ਲਪੇਟ ਦੇ, ਲਪੇਟ ਦੇ ਯਾਰ, ਬਹੁਤ ਟਾਈਮ ਹੋ ਗਿਆ।
ਆ ਖੜਾ ਸਾਹਮਣੇ, ਬੱਕਰੀ ਗੱਬਣ ਸੀ, ਜੇ ਖਾਲੀ ਹੋਵੇ ਦੇਣਦਾਰ ਆ ਮੇਰਾ।
ਚਲੋ ਲਪੇਟ ਦੋ ਹੁਣ।
31.5 ਉਹਨੇ ਕਹਿਤਾ ਵਾ।
ਕਿਹਨੇ?
ਚੱਕ।
ਮੈਂ ਯਾਰ 31.5 ਵੀ ਨਹੀਂ ਲੈਂਦਾ, ਤੇਰੇ ਬੱਕਰੇ ਛੱਡਿਓ ਬਸ।
ਲੈ ਬਸ ਲੈ ਯਾਰ ਇਹ
ਭੈਣ ਚੋਦ ਦਾ ਕੰਮ ਆ, ਜੇ ਤੇਰੇ ਤੋਂ ਪੈਸਾ ਮੰਗੂ 33.5 ਦੀ ਖਰੀਦ ਸੀ, ਤੈਨੂੰ ਫ੍ਰੀ ਛੱਡ ਕੇ ਆਊ, ਪੈਸਾ ਨਹੀਂ ਮੈਂ ਲੈਂਦਾ ਬਸ।
ਹੁਣ 31.5, ਹੁਣ ਛੱਡ ਕੇ ਤਾਂ ਆਉਣੀਆਂ ਹੀ ਆ।
ਛੱਡ ਕੇ ਆਊਂ।
ਹੁਣ 31.5 ਦੀਆਂ ਹੋ ਗਈਆਂ।
ਛੱਡ ਕੇ ਆਊਂ ਤੇਰੇ ਘਰੇ, 31.5 ਵੀ ਨੀ ਲੈ ਕੇ ਆਉਂਦਾ ਬਸ। ਛੱਡ ਕੇ ਤੇਰੇ ਮੰਗਰੀ ਆ ਗਿਆ ਬਸ। ਆ ਗਿਆ।
ਮੰਨ ਜਾ।
ਓਏ ਮੈਨੂੰ 33.5 ਦੀਆਂ ਪਈਆਂ ਮੈਨੇ ਕਿੱਥੇ
ਫਿਰ ਬਾਈ
ਇੱਕ, ਦੋ ਤੇ ਤਿੰਨ ਬੱਚੇ ਨੇ, ਤਿੰਨ ਬੱਚੇ ਨੇ, ਤਿੰਨ।
ਬੱਚੇ ਨੇ ਖੋ ਪਾਠਾ ਮੰਗ ਰਿਹਾ।
ਮੈਂ ਕਿਹੜਾ ਇਹਨਾਂ ਦੇ ਘਰੇ ਪੱਟੇ ਪਾਉਣੇ ਆ? ਮੇਰੇ ਨੂੰ ਤਾਂ ਭਾਵੇਂ ਕੋਈ ਅੱਛੀ ਲੈ ਲੈ, ਮੈਂ ਤਾਂ ਹੁਣੀ ਵੇਚ ਦੂੰ। ਮੈਂ ਕੀ ਕਰਾਉਣਾ ਇਹਨਾਂ ਤੋਂ ਰੱਖ ਕੇ? ਉਹ 5-400 ਨਾਲ ਵੀ ਮਹਿੰਗਾ ਹੋ ਜਾਂਦਾ, ਮੈਨੂੰ ਪਤਾ ਨਾ। ਮੈਂ ਵੇਚਣਗਾ ਗਾਹਾਂ ਮੰਡੀ ਤੇ ਲੈ ਕੇ ਜਾਊਂ ਨਾ। ਦੁੱਧ ਦਾ ਮੈਂ ਤਾਂ ਇਹਨਾਂ ਦਾ ਪੀ ਪੀ ਅੱਗੇ ਮੇਰੇ ਤਾਂ ਫੈਟ ਵਧੀ ਪਈ ਆ। ਹੋਰ
ਆਹ ਦੇਖ, ਆ ਦੁੱਧ ਪੀ ਪੀ ਹੁੰਦਾ ਕਹਿੰਦੇ।
ਆਹ ਦੁੱਧ ਪੀ ਪੀ ਦਾ ਮੈਂ ਅੱਗੇ ਗਲਿਆ ਪਿਆ। ਹੁਣ ਤਾਂ ਸਾਰਾ ਟੱਬਰ ਘਰੇ ਗਲਾ ਹੁੰਦਾ, ਕਹਿੰਦੇ ਭੈਣ ਦਾ ਪਤਲਾ ਨਹੀਂ ਹੁੰਦਾ ਕਿ ਬੱਕਰੀਆਂ ਚੰਨ ਵਗਦੇ ਗਲ ਕੇ ਜਮਾਂ।
ਹੁਣ ਵਗ ਜਾ ਕਰ, ਹੁਣ ਕੀ ਹੋ ਗਿਆ?
ਹੈ?
ਹੁਣ ਵਗ ਜਾ।
ਹੁਣ ਆ ਮੈਲਾ ਮੂੰਹ ਲੱਗਿਆ ਵਾ, ਜਾਇਆ ਨਹੀਂ ਜਾਂਦਾ। ਮੈਂ ਢਿੱਡ ਦੀ ਗੱਲ ਦੱਸਦਾ, ਮੈਲਾ ਮੂੰਹ ਲੱਗ ਕੇ ਜਾਇਆ ਨਹੀਂ ਜਾਂਦਾ। ਜਦੋਂ 2-4000 1500 ਬੁਲਾ ਲੈਂਦੇ ਆ ਕਿਸੇ ਨਾ ਕਿਸੇ ਪਾਸੇ, ਫਿਰ ਜਾਣ ਨਹੀਂ ਦਿੰਦੇ। ਫਿਰ ਆਏ ਹੁੰਦਾ ਵੀ ਉਸੇ ਸਹੀ ਉੱਥੇ ਖਾਡਾ 'ਚ ਹੋਰ ਸਾਗ ਨਿਕਲੂਗਾ।
ਹੰਡਿਆ ਯਾਰ, ਨਿਬੇੜ ਦੇ ਹੁਣ।
10-10 ਹਜ਼ਾਰ ਇਹ ਤਾਂ ਮੋਲੀਆਂ ਬੱਕਰੀਆਂ ਲਈਆਂ ਨੇ। ਮੇਰੀ ਗੱਲ ਸੁਣ, ਕਿੱਥੇ ਇਹਨੂੰ ਭੈਣ ਦੇ ਦੋ ਬੱਚਿਆਂ ਵਾਲੀਆਂ ਦੇਖੀ ਆਹ ਦੋ ਬੱਚਿਆਂ ਵਾਲੀਆਂ ਨੂੰ ਮੈਂ ਕਹਿੰਦਾ ਵੀ ਚੱਲ ਰਿਸ਼ਤੇਦਾਰ ਤਿੰਨ ਬੱਚੇ ਦੇਈ ਜਾਂਦਾ ਨਾਲ।
ਆ ਕੀ?
ਕਿੱਥੋਂ ਮੈਂ ਕੋਈ ਕਮਾਈ ਨਹੀਂ ਲੈ ਰਿਹਾ ਇਹਦੇ ਚ।
ਛੱਡ ਪਰੇ। ਨਾ ਹੁਣ ਛੱਡ ਪਰੇ ਹੁਣ। ਉਹ ਚੱਲ ਆ ਚੱਲ ਗਿਆ ਮੱਤੀ ਓਏ, ਚੱਲ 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 ਆ ਜੀ ਬਾਈ ਚੰਗਾ। ਉਹ ਤੂੰ ਲੈਣੇ ਆ, ਤੂੰ ਦੇ ਦੇ 15,000 ਰੁਪਏ ਤੈਨੂੰ ਕਹਿੰਦਾ।
ਫਿਰ ਹੁਣ ਕੀ ਪੰਚਾਇਤ ਵਾਲੀ ਗੱਲ ਆ ਯਾਰ?
ਉਹ ਗੱਲ ਤਾਂ ਸੁਣ ਲੈ, ਮਹਿੰਗਾ ਪੈਂਦਾ।
ਮੇਰਾ ਰਿਸ਼ਤੇਦਾਰ ਆ, ਕਿੱਥੇ ਇਹਨੇ ਵੱਧ ਦੇਣਾ ਸੀ ਭੈਣ ਦਾ ਕਿਰਾਏ ਦਾ, ਕਿੱਥੇ ਮੈਂ ਇਹਨੂੰ ਛੱਡੀ ਜਾਂਦਾ ਯਾਰ।
ਨਹੀਂ ਤੂੰ ਫਿਰ ਜਮੇ ਨਹੀਂ ਸ਼ਰਮ ਮੰਨਦਾ,
ਹੁਣ ਕਰਤੇ ਆ।
ਸਾਢੇ 31 ਮਿਲੂ।
ਲੈ ਬਸ, ਮੈਂ 31.5 ਲੈਂਦਾ, ਬੱਕਰਾ ਫ੍ਰੀ ਛੱਡ ਕੇ ਆਉਂਗਾ।
ਨਹੀਂ ਨਹੀਂ, ਸਾਢੇ 31 ਦੇ ਕੇ ਤੋਰੂ ਘਰੇ।
ਬਸ ਠੀਕ ਹੈ।
ਲਿਖਾਉਣਾ ਹੁਣ ਤੂੰ ਵੀ ਨਾ ਐਂਡ ਕਰ, ਹੁਣ ਤੂੰ ਹੈਂਡ ਨਾ ਕਰੀ ਨਹੀਂ ਹੁੰਦੀ, ਆ ਜਾ ਉਰੇ।
ਚੱਲ ਲਿਖਾਈ ਦੇ ਦੇ ਫਿਰ ਆਪਦੀ।
ਲੈ।
ਲਿਖਾਈ ਦੇ ਦੇ।
ਲਿਖਾਈ ਤੈਨੂੰ ਦੇਣੀ ਪਊ।
ਗੱਲ ਹੁਣ ਨਵੇੜ ਕੰਮ ਹੋਣਾ ਜੀ, 5-400 ਦੀ ਖਾਤਰ।
ਫਿਰ ਇਹਦਾ ਫੜ ਕੇ ਗੋਟੇ ਨੂੰ ਰੇੜੀ ਤੇ ਲੈ ਚੱਲੋ ਤੇ ਪਾਲਟੀ ਲਵੋ ਤੂੰ। ਮੈਂ ਲਿਖਾ ਦਾਂ, ਮੈਂ ਦਊਂ, ਪਰ ਪਾਲਟੀ ਲਵਾਂਗੇ। ਚੱਲ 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 ਚੱਲ, ਤੇਰਾ ਗੋਟੇ ਲਿਖਾ ਲੈ ਯਾਰ, ਕੀ ਚੱਕਰ ਆ ਹੁਣ?
ਬਸ ਕਰਾ ਦੇ ਬਸ, ਕੋਈ ਗੱਲ ਨਹੀਂ,
ਹਾਂ, ਸਾਢੇ 31 ਦੀਆਂ ਲਿਖ ਦੇ ਬਾਈ।
ਲੈ ਵੀ।
ਓ ਯਾਰ, ਕਾਹਦੇ ਪਿੱਛੇ
ਆ ਨਗਦ ਦਿਖਾਈ ਤੇਰੇ ਕਿਹਦਾ ਕਰਿਆ ਸੌਦਾ, ਕੱਢੀ ਮੜਾ ਜਾ। ਇੱਕ ਤਾਂ ਇਹ ਹੋ ਗਈ, ਦੋ ਨਗ ਇਹ ਹੋ ਗਏ।
ਦੋ ਆਹ ਹੋ ਗਏ, ਇੱਕ ਉਹ ਹੋ ਗਈ।
ਇੱਕ ਉਹ ਹੋ ਗਈ।
ਇੱਕ ਆ ਬੱਚਾ ਹੋ ਗਿਆ।
ਇੱਕ ਆ ਬੱਚਾ ਹੋ ਗਿਆ। ਲਓ ਜੀ, ਇਹ ਤੇਰੇ ਪੰਜ ਨਗ ਹੋ ਗਏ ਨਾ? ਹਾਂ, ਪੰਜ ਨਗ ਹੋ ਗਏ। ਇਹਨਾਂ ਦਾ ਹੋ ਗਿਆ ਸੌਦਾ ਜੀ। ਹੋ ਗਿਆ ਸੌਦਾ? ਹਾਂ ਜੀ, ਹੋ ਗਿਆ। ਇਹਦਾ ਲਿਖਾਈ ਹੋ ਗਈ ਜੀ। ਆ ਤਿੰਨ, ਦੋ ਬੱਕਰੇ ਆ, ਇੱਕ ਪੱਠ, ਦੋ ਬੱਕਰੀਆਂ ਨੇ।
ਉਹ ਪਾਠਾ।
ਲਓ ਜੀ।
ਕਰੀ ਸੀ ਉਹ ਪਾਠਾ।
ਕਾਲੇ ਨੇ ਖਰੀਦਣੀਆਂ, ਸਹਿਣੇ ਵਾਲੇ ਨੇ।